ਸੈਲਾ ਖੁਰਦ ਦੀ ਕੁਆਂਟਮ ਪੇਪਰ ਮਿਲ ਕੋਲ ਨਿਤ ਦਿਨ ਤੂੜੀ ਨਾਲ ਭਰੀਆਂ ਲੰਘ ਰਹੀਆਂ ਓਵਰਲੋਡ ਟਰੈਕਟਰ ਟਰੈਲੀਆਂ ਦੇ ਕਾਰਨ ਵੱਡੇ ਹਾਦਸੇ ਵਾਪਰ ਰਹੇ ਨੇ। ਅਜਿਹਾ ਹੀ ਇੱਕ ਹੋਰ ਹਾਦਸਾ ਕਸਬਾ ਸੈਲਾ ਖੁਰਦ ਵਿਖੇ ਵਾਪਰਿਆ ਹੈ, ਜਿੱਥੇ ਕਿ ਓਵਰਲੋਡ ਤੂੜੀ ਨਾਲ ਭਰੀ ਹੋਈ ਇੱਕ ਟਰੈਕਟਰ ਟਰੈਲੀ ਛੋਟੇ ਹਾਥੀ ਨਾਲ ਟਕਰਾਉਣ ਤੋਂ ਬਾਅਦ ਬਿਜਲੀ ਦੇ ਖੰਭਿਆਂ ਅਤੇ ਘਰ ਦੀ ਦੀਵਾਰ ਨੂੰ ਤੋੜਦੀ ਹੋਈ ਘਰ ਵਿੱਚ ਦਾਖਲ ਹੋ ਗਈ। ਇਸ ਹਾਦਸੇ ਤੋਂ ਬਾਅਦ ਸਥਾਨਕ ਲੋਕਾਂ ਨੇ ਦੱਸਿਆ ਕਿ ਹਾਦਸੇ ਕਾਰਨ ਲੰਮਾ ਸਮਾਂ ਇਲਾਕੇ ਦੀ ਬਿਜਲੀ ਦੀ ਸਪਲਾਈ ਵੀ ਠੱਪ ਹੋ ਗਈ, ਜਿਸ ਨਾਲ ਵੱਡੀ ਪਰੇਸ਼ਾਨੀ ਝੇਲਣੀ ਪਈ। ਘਰ ਮਾਲਕ ਜਸਪਾਲ ਸਿੰਘ ਮੁਤਾਬਕ ਇਸ ਹਾਦਸੇ ਨਾਲ ਉਹਨਾਂ ਦਾ ਪੰਜਾਹ ਹਜ਼ਾਰ ਤੋਂ ਵੱਧ ਦਾ ਨੁਕਸਾਨ ਹੋ ਗਿਆ।
ਸੀ ਓਵਰਲੋਡ ਸੀ, ਮਾਲ ਬਹੁਤ ਲੱਦਿਆ ਥਾ ਤੇ ਉਹ ਟੈਂਪੂ 'ਚ ਵੱਜਣ ਦੇ ਕਾਰਨ ਇਹ ਐਕਸੀਡੈਂਟ ਹੋਇਆ ਤੇ ਸਾਡਾ ਬੜਾ ਨੁਕਸਾਨ ਹੋਇਆ ਜੀ। ਕੰਧਾਂ ਦਾ ਸਾਡਾ ਤਕਰੀਬਨ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਕਰ ਦਿੱਤਾ ਜੀ, ਕਿਉਂਕਿ ਸਾਡਾ ਅੰਦਰ ਫੈਮਿਲੀ ਵੀ ਘੁੰਮਦੀ ਸੀ, ਉਹਨਾਂ ਦਾ ਬਹੁਤ ਬਚਾਅ ਹੋਇਆ। ਤੇ ਅਸੀਂ ਤਾਂ ਇਹ ਪ੍ਰਸ਼ਾਸਨ ਨੂੰ ਕਹਾਂਗੇ ਵੀ ਜਿਹੜੀਆਂ ਟਰਾਲੀਆਂ ਦੀਆਂ ਇੱਦਾਂ ਲੱਦਾਂ ਲੱਦ ਕੇ ਆਉਂਦੀਆਂ ਨਾ, ਇਹਨਾਂ 'ਤੇ ਕੰਟਰੋਲ ਕਰੋ, ਇਹ ਲੱਦ ਘੱਟ ਲੱਦਣ ਤੇ ਲੱਦ ਲੱਦਣ ਨਾਲ ਹੀ ਨੁਕਸਾਨ ਜ਼ਿਆਦਾ ਹੋਇਆ ਜੀ ਸਾਡਾ।
ਉਹ ਤਾਂ ਸਾਢੇ ਤਿੰਨ ਵਜੇ ਲੈਟਰਿਨ ਤੋਂ ਗਏ, ਹਮ ਤਾਂ ਬਚ ਗਏ।
ਤੇ ਉੱਧਰ ਸਾਡੇ ਬਿਜਲੀ ਬੋਰਡ ਦਾ ਵੀ ਨੁਕਸਾਨ ਬਹੁਤ ਇਹਨਾਂ ਨੇ ਕੀਤਾ, ਕਿਉਂਕਿ ਸਾਰੀ ਲਾਈਨ ਰਾਤ ਦੀ ਬੰਦ ਪਈ ਆ। ਲੋਕਾਂ ਨੂੰ ਸਵੇਰੇ ਚਾਹੀਦੀ ਲਾਈਟ ਨਹਾਉਣ ਧੋਣ ਲਈ, ਕਿਸੇ ਨੇ ਕੁਛ ਕਰਨਾ, ਕਿਸੇ ਨੇ ਕੁਛ ਕਰਨਾ, ਗੁਰਦੁਆਰਿਆਂ ਸਪੀਕਰ ਚੱਲਦੇ ਉਹ ਵੀ ਸਾਰੇ ਬੰਦ ਹੈ ਜੀ। ਇਹ ਸਿਰਫ ਅਣਗਹਿਲੀ ਨਾਲ ਇੰਨੀ ਲੱਦ ਲੱਦਣ ਨਾਲ, ਕਿਉਂਕਿ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਅਸੀਂ ਵੀ ਜਿਹੜੀ ਲੱਦ ਹੈ ਘੱਟ ਲੱਦੋ ਹੈਂ ਜੀ। ਮਿੱਲ ਵਾਲਿਆਂ ਨੂੰ ਵੀ ਚਾਹੀਦਾ ਵੀ ਮਿੱਲ ਵਾਲੇ ਵੀ ਕਹਿਣ ਵੀ ਲੱਦ ਘੱਟ ਕੇ ਘੱਟ ਕਰਕੇ ਲਿਆਓ। ਉਹਨਾਂ ਨੇ ਤਾਂ ਆਪਣੇ ਪੈਸੇ ਦੇਣੇ, ਉਹਨਾਂ ਨੂੰ ਡਬਲ ਹੋਰ ਲੈ ਆਉਣ ਲੱਦਾਂ, ਇਹ ਕੋਈ ਰੋਕ ਨਹੀਂ ਜੀ ਲੱਗਦੀ। ਸਤਿ ਸ਼੍ਰੀ ਅਕਾਲ।
ਦੇਖੋ, ਇਹ ਅਣਗਹਿਲੀ ਆ, ਨਾ ਤਾਂ ਇਹਨਾਂ ਦਾ ਕੋਈ ਅ, ਇਹ ਰੂਲ ਫੋਲੋ ਕਰਦੇ ਆ। ਦੇਖੋ ਤੁਸੀਂ, ਘੱਟੋ ਘੱਟ ਤੀਹ ਫੁੱਟ ਦੀ ਇਹ ਲੱਦ ਲੱਦੀ ਹੋ ਆ। ਇਹ ਸ਼ਰੇਆਮ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ। ਇਹਨਾਂ ਦੇ ਖਿਲਾਫ ਪਹਿਲਾਂ ਤਾਂ ਕਾਰਵਾਈ ਹੋਣੀ ਚਾਹੀਦੀ ਆ। ਬਾਕੀ ਦੇਖੋ, ਬਿਜਲੀ ਬੋਰਡ ਦਾ ਵੀ ਨੁਕਸਾਨ ਹੋਇਆ ਤੇ ਆਮ ਜਿਹੜੇ ਸਿਵਲੀਅਨ ਉਹਨਾਂ ਦਾ ਵੀ ਨੁਕਸਾਨ ਹੋਇਆ। ਟਰੈਕਟਰ ਰੈਲੀ ਇੱਧਰੋਂ ਆ ਰਹੇ ਸੀ। ਇਹ ਸਾਰੀ ਇਹ ਪੇਪਰ ਮਿਲ ਵਾਲਿਆਂ ਦੀ ਮਿਹਰਬਾਨੀ ਆ। ਇਹ ਜਿਹੜੇ ਪੇਪਰ ਮਿਲ ਵਾਲੇ ਇਹਨਾਂ ਨੂੰ ਸ਼ੈਲਟਰ ਕਰਦੇ ਆ, ਜਿਸ ਵੇਲੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਆ ਕੇ ਇਹਨਾਂ ਦੇ ਅੱਗੇ ਖੜ੍ਹ ਜਾਂਦੇ ਆ। ਮੈਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦਾ ਵੀ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜਿਹੜਾ ਵੀ ਇਹ ਸਰਕਾਰੀ ਇਹਨਾਂ ਨੇ ਕੋਈ ਨੁਕਸਾਨ ਕੀਤਾ, ਚਾਹੇ ਬਿਜਲੀ ਬੋਰਡ ਦਾ ਕੀਤਾ, ਚਾਹੇ ਸਿਵਲ ਦੀਆਂ ਕੰਧਾਂ ਢਾਈਆਂ ਜਾਂ ਹੋਰ ਵੀ ਜਿਹੜਾ ਨੁਕਸਾਨ ਉਹ ਹੋਣਾ ਚਾਹੀਦਾ ਤੇ ਇਹਨਾਂ ਨਾਲ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਵੀ ਐਡੀ ਲੱਦ ਦੇ ਵਿੱਚ ਕੱਲ੍ਹ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ, ਜਿੱਦਾਂ ਇਹਨਾਂ ਨੇ ਲੱਦ ਲੱਦੀ ਹੋ ਆ। ਕਮ ਸੇ ਕਮ ਦੋ ਟਰੱਕਾਂ ਦਾ ਮਾਲ ਭਰਿਆ ਹੈ ਟਰਾਲੀ ਦੇ ਵਿੱਚ। ਇਹ ਸ਼ਰੇਆਮ ਗਲਤ ਆ ਤੇ ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ, ਟਰੈਕਟਰ ਵਾਲਿਆਂ ਦੇ ਖਿਲਾਫ।
ਇਸ ਦੌਰਾਨ ਬਿਜਲੀ ਵਿਭਾਗ ਦੇ ਜੇਈ ਬਲਜਿੰਦਰ ਸਿੰਘ ਨੇ ਦੱਸਿਆ ਕਿ ਵਿਭਾਗ ਦੇ ਪੋਲ ਤੇ ਇੱਕ ਵੱਡਾ ਬਕਸਾ ਤੋੜ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਵਿਭਾਗ ਦਾ ਤਕਰੀਬਨ ਇੱਕ ਲੱਖ ਰੁਪਏ ਦਾ ਨੁਕਸਾਨ ਹੋ ਗਿਆ।
ਸਰ, ਮੇਰਾ ਨਾਮ ਬਲਜਿੰਦਰ ਸਿੰਘ ਜੇਈ, ਮੈਂ ਇਸ ਬਿਜਲੀ ਬੋਰਡ ਸੈਲਾ ਖੁਰਦ ਵਿਖੇ ਜੌਬ ਕਰਦਾ। ਇਹ ਜਿਹੜੀ ਰਾਤ ਪਤਾ ਲੱਗਿਆ ਵੀ ਸਵੇਰੇ ਤੜਕੇ ਤੇ ਇੱਕ ਟਰਾਲੀ ਦਾ ਤੇ ਇੱਕ ਛੋਟੇ ਹਾਥੀ ਦਾ ਐਕਸੀਡੈਂਟ ਹੋਇਆ, ਜਿਹਦੇ ਵਿੱਚ ਸਾਡੇ ਦੋ ਪੋਲ ਇਹਨਾਂ ਨੇ ਤੋੜ ਦਿੱਤੇ ਤੇ ਇੱਕ ਵੀਹ ਇਨ ਵਨ ਦਾ ਬਕਸਾ ਤੋੜਿਆ। ਤੇ ਜਿੱਥੋਂ ਤਾਈਂ ਮਤਲਬ ਇਹ ਪਤਾ ਲੱਗਿਆ ਵੀ ਸ਼ਾਇਦ ਕਿਸੇ ਨੇ ਡਰਿੰਕ ਕੀਤੀ ਸੀ, ਪਰ ਡਰਿੰਕ ਤਾਂ ਇੱਕ ਪਾਸੇ ਆ, ਪਰ ਜਿਹੜੀ ਟਰਾਲੀ ਹੈ ਇਹ ਕਾਫੀ ਓਵਰਲੋਡ ਆ।
ਰਾਤ ਦੇ ਸਮੇਂ ਇੱਧਰ ਨੂੰ ਪੇਪਰ ਮਿਲ ਨੂੰ ਕੋਈ ਭੁੰਗ ਵਾਲੀਆਂ ਟਰਾਲੀਆਂ ਵੀਹ ਪੱਚੀ ਲੰਘਦੀਆਂ, ਆਏ ਦਿਨ ਸਾਡਾ ਨੁਕਸਾਨ ਹੁੰਦਾ। ਕਈ ਵਾਰੀ ਅੱਡੇ 'ਚ ਤਾਰਾਂ ਤੋੜ ਦਿੰਦੇ, ਕਈ ਵਾਰੀ ਇੱਧਰ ਤੋੜ ਦਿੰਦੇ ਆ। ਬਾਅਦ ਵਿੱਚ ਕਿਸੇ ਪੋਲੀਟੀਕਲ ਬੰਦੇ ਤੋਂ ਫੋਨ ਕਰਾਉਂਦੇ ਆ ਵੀ ਜੀ ਤੁਸੀਂ ਸਾਡੇ ਸਿਰ ਖਰਚਾ ਨਾ ਪਾਇਓ, ਇਹਨੂੰ ਐਦਾਂ ਹੀ ਸਮਝੋ, ਐਦਾਂ ਕਰੋ। ਨੀਅਰ ਅਬਾਊਟ ਇਸ ਵੇਲੇ ਜਿਹੜਾ ਉਹ ਇੱਕ ਲੱਖ ਦੇ ਲਗਭਗ ਸਾਡਾ ਨੁਕਸਾਨ ਇਹਨਾਂ ਨੇ ਕਰ ਦਿੱਤਾ। ਬਾਕੀ ਫਿਗਰ ਕੋਈ ਐਕਚੁਅਲ ਦੱਸੀ ਨਹੀਂ ਜਾ ਸਕਦੀ, ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਹੀ ਦੱਸਿਆ ਜਾ ਸਕਦਾ ਵੀ ਟੋਟਲ ਨੁਕਸਾਨ ਐਕਚੁਅਲ ਫਿਗਰ ਕਿਆ ਬਣੀ ਹੈ।
ਉਧਰ ਇਸ ਹਾਦਸੇ ਸੰਬੰਧੀ ਸੈਲਾ ਚੌਂਕੀ ਦੇ ਅਧਿਕਾਰੀ ਮੋਹਨ ਲਾਲ ਨੇ ਦੱਸਿਆ ਕਿ ਬਿਆਨਾਂ ਤੋਂ ਬਾਅਦ ਹਾਦਸੇ ਦੇ ਕਾਰਨਾਂ ਦੀ ਜਾਂਚ ਕਰਦਿਆਂ ਉਚਿਤ ਕਾਰਵਾਈ ਕੀਤੀ ਜਾਵੇਗੀ। ਗੜਸ਼ੰਕਰ ਤੋਂ ਨਵਰੰਗ ਚੈਨਲ ਲਈ ਰਕੇਸ਼ ਕੁਮਾਰ ਦੀ ਵਿਸ਼ੇਸ਼ ਰਿਪੋਰਟ।